ਨਸ਼ਿਆਂ ਵਿਰੁੱਧ ਯੁੱਧ, ਪੰਜਾਬ ਸਰਕਾਰ ਦੀ ਨਸ਼ਾ ਤਸਕਰਾਂ ਖਿਲਾਫ ਵੱਡੀ ਕਾਰਵਾਈ। ਖੰਨਾ ਦੇ ਐਸਐਸਪੀ ਜੋਤੀ ਯਾਦਵ, ਡਾਕਟਰ ਜੋਤੀ ਯਾਦਵ ਦਾ ਕਹਿਣਾ, ਜਾਂ ਤਾਂ ਨਸ਼ਾ ਤਸਕਰ ਨਸ਼ਾ ਵੇਚਣਾ ਛੱਡ ਦੇਣ ਜਾਂ ਫਿਰ ਛੱਡ ਦੇਣ ਪੰਜਾਬ। ਇਸੇ ਤਰ੍ਹਾਂ
ਸਰਕਾਰ ਦੀ ਮਸ਼ੀਨਰੀ ਨਸ਼ੇ ਦੇ ਕਾਰੋਬਾਰ ਦੇ ਪਿੱਛੇ ਪੈ ਗਈ ਹੈਗੀ। ਉਹਦੇ ਲੜੀ ਦੇ ਅੰਡਰ ਹੀ ਅਸੀਂ ਸਾਰੇ ਕੇ ਸਾਰੇ ਜੋ ਸਾਡੇ ਏਰੀਆ ਦੇ ਡਰੱਗ ਸਮਗਲਰਸ ਤੇ ਪੈਡਲਰਸ ਨੇ, ਉਹਨਾਂ ਦੀ ਲਿਸਟ ਬਣਾਈ ਹੋਈ ਹੈ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਨਸ਼ਿਆਂ ਵਿਰੁੱਧ ਯੁੱਧ, ਪੰਜਾਬ ਸਰਕਾਰ ਦੀ ਨਸ਼ਾ ਤਸਕਰਾਂ ਖਿਲਾਫ ਵੱਡੀ ਕਾਰਵਾਈ। ਖੰਨਾ ਦੇ ਐਸਐਸਪੀ ਜੋਤੀ ਯਾਦਵ, ਡਾਕਟਰ ਜੋਤੀ ਯਾਦਵ ਦਾ ਕਹਿਣਾ, ਜਾਂ ਤਾਂ ਨਸ਼ਾ ਤਸਕਰ ਨਸ਼ਾ ਵੇਚਣਾ ਛੱਡ ਦੇਣ ਜਾਂ ਫਿਰ ਛੱਡ ਦੇਣ ਪੰਜਾਬ। ਇਸੇ ਤਰ੍ਹਾਂ ਖੰਨਾ ਇਲਾਕੇ ਦੇ ਵਿਧਾਇਕ ਅਤੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਦਾ ਕਹਿਣਾ ਕਿ ਹੁਣ ਨਸ਼ਾ ਤਸਕਰਾਂ ਨੂੰ ਬਖਸ਼ਿਆ ਨਹੀਂ ਜਾਵੇਗਾ ਅਤੇ ਉਹਨਾਂ ਖਿਲਾਫ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਨਸ਼ਾ ਤਸਕਰਾਂ ਦੀਆਂ ਜਾਇਦਾਦਾਂ ਜੋ ਨਸ਼ਾ ਵੇਚ ਕੇ ਨਸ਼ੇ ਦੇ ਪੈਸੇ ਨਾਲ ਬਣਾਈਆਂ ਗਈਆਂ ਹਨ, ਉਹਨਾਂ ਤੇ ਵੀ ਬੁਲਡੋਜ਼ਰ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ। ਇਹ ਅੱਜ ਦੀ ਮਿਸਾਲ ਦੇਖ ਰਹੇ ਹੋ ਤੁਸੀਂ ਖੰਨਾ ਵਿਖੇ, ਜਿਸ ਦੀਆਂ ਇਹ ਤਾਜ਼ੀਆਂ ਲਾਈਵ ਤਸਵੀਰਾਂ, ਲਾਈਵ ਕਾਰਵਾਈ ਦੇਖ ਰਹੇ ਹੋ। ਪੰਜਾਬ ਪੁਲਿਸ ਅਤੇ ਨਗਰ ਕੌਂਸਲ ਖੰਨਾ ਦੀ ਇਸ ਕਾਰਵਾਈ ਦੌਰਾਨ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ, ਡੀਐਸਪੀ, ਐਸਐਚਓ ਤੇ ਪੁਲਿਸ ਮੁਲਾਜ਼ਮਾਂ ਦੀ ਭਾਰੀ ਫੋਰਸ ਦੇ ਨਾਲ ਇਹ ਕਾਰਵਾਈ ਲਗਾਤਾਰ ਜਾਰੀ ਹੈ। ਪੰਜਾਬ ਪੁਲਿਸ ਦੀ ਕਾਰਵਾਈ। ਖੰਨਾ ਵਿਖੇ ਮੀਟ ਮਾਰਕੀਟ ਵਿਖੇ ਨਸ਼ੇ ਖਿਲਾਫ ਵੱਡੀ ਕਾਰਵਾਈ। ਨਸ਼ਾ ਤਸਕਰਾਂ ਖਿਲਾਫ ਔਰ ਨਸ਼ਾ ਤਸਕਰਾਂ ਖਿਲਾਫ ਦੇਖ ਰਹੇ ਹੋ ਤੁਸੀਂ ਕਿਸ ਤਰ੍ਹਾਂ ਨਗਰ ਕੌਂਸਲ ਨੇ ਇੱਥੇ ਹਰੇਕ ਘਰ ਦੇ ਵਿੱਚ ਜਿੱਥੇ ਕਾਰਵਾਈ, ਜਿਹਨਾਂ ਘਰਾਂ ਤੇ ਪੀਲਾ ਪੰਜਾ, ਉਹਨਾਂ ਔਰ ਕਿਵੇਂ ਢਾਹੇ ਕੀਤੇ ਜਾ ਰਹੇ ਨੇ, ਜਿਹੜੇ ਤਿੰਨ ਤਿੰਨ ਚਾਰ ਚਾਰ ਮੰਜ਼ਿਲ ਬਣੇ ਹੋਏ ਸੀ ਮਕਾਨ, ਔਰ ਅੱਜ ਉਹਨਾਂ ਖਿਲਾਫ ਕਾਰਵਾਈ ਔਰ ਨਸ਼ੇ ਤਸਕਰਾਂ ਖਿਲਾਫ ਪੰਜਾਬ ਪੁਲਿਸ ਦੀ ਵੱਡੀ ਕਾਰਵਾਈ ਔਰ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਨਸ਼ੇ ਖਿਲਾਫ, ਨਸ਼ੇ ਵਿਰੁੱਧ ਯੁੱਧ। ਇਹ ਦੇਖ ਲਓ, ਹੋਰ ਜਿੱਥੇ ਕਿ ਇਹ ਦੇਖੋ ਪੰਜਾਬ ਪੁਲਿਸ ਦੇ ਡੀਐਸਪੀ ਅਧਿਕਾਰੀ।
ਨਸ਼ਾ ਦੇ ਇਹ ਮਕਾਨ ਤੋੜੇ ਜਾ ਰਹੇ ਨੇ ਔਰ ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਨੇ ਅੱਜ ਖੰਨਾ ਦੀ ਮੀਟ ਮਾਰਕੀਟ ਦੇ ਨਾਲ ਬਣੀਆਂ ਕਲੋਨੀ ਦੇ ਵਿੱਚ ਦਿਖਾਈ ਜਾ ਰਹੀਆਂ ਨੇ। ਇੱਥੇ ਬੜੀ ਸੰਖਿਆ 'ਚ ਅਲੱਗ-ਅਲੱਗ ਡਿਪਾਰਟਮੈਂਟਾਂ ਦੇ ਲੋਕ।
ਥੋੜਾ ਜਿਹਾ ਬਸ ਸਾਈਡ ਤੇ ਯਾਰ, ਸੱਟ ਨਾ ਲੱਗ ਜਾਵੇ ਕਿਸੇ ਦੇ।
ਦੇਖ ਰਹੇ ਹੋ ਕਿ ਇਹ ਵੱਡੀਆਂ ਵੱਡੀਆਂ ਤਿੰਨ ਤਿੰਨ ਚਾਰ ਚਾਰ ਮੰਜ਼ਿਲ ਤੋੜਿਆ ਜਾ ਰਿਹਾ ਹੈ ਤਾਂ ਜੋ ਨਸੀਹਤ ਮਿਲ ਸਕੇ। ਔਰ ਤੁਸੀਂ ਦੇਖ ਰਹੇ ਹੋ ਕਿ ਇੱਕ ਪਾਸੇ ਇੱਥੇ ਦੇ ਲੋਕ ਹੱਥ ਜੋੜ ਕੇ ਕਹਿ ਰਹੇ ਸੀ ਕਿ ਅੱਗੇ ਤੋਂ ਨਸ਼ਾ ਨਹੀਂ ਹੋਊਗਾ, ਪਰ ਅੱਜ ਨਜਾਇਜ਼ ਤੌਰ ਤੇ ਬਣੀ ਹੋਏ ਹੈ, ਉਹਨਾਂ ਦੀ ਭੰਨਤੋੜ ਕੀਤੀ ਜਾ ਰਹੀ ਹੈ। ਔਰ ਕਈ ਵਾਰ ਉਰੇ ਤੇ ਜੋ ਘਰ ਹੈ ਤੁਸੀਂ ਦੇਖ ਰਹੇ ਹੋ ਕਿ ਐਸਐਸਪੀ ਸਾਹਿਬ ਦੀ
ਵਧੀਆ ਵਧੀਆ।
ਜੰਗੀ ਪੱਧਰ ਤੇ ਚੱਲ ਰਹੀ ਹੈ। ਤੇ ਉਸ ਤੋਂ ਬਾਅਦ ਐਸਐਸਪੀ ਖੰਨਾ ਦੀ ਅਗਵਾਈ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਇੱਕ ਬੜੀ ਕਾਰਵਾਈ ਅੱਜ ਬੜਾ ਐਕਸ਼ਨ ਪੰਜਾਬ ਸਰਕਾਰ ਵੱਲੋਂ ਲਿੱਤਾ ਜਾ ਰਿਹਾ ਹੈ।
ਖੰਨਾ ਦਾ ਮੀਟ ਮਾਰਕੀਟ ਦਾ ਇਲਾਕਾ।
ਇਹ ਹੈ ਜੀ ਖੰਨਾ ਦਾ ਮੀਟ ਮਾਰਕੀਟ, ਜਿਹੜਾ ਬੱਚੇ ਦਾ ਜਾਣਾ ਨਹੀਂ ਕਿਸੇ ਹਾਲਤ ਵਿੱਚ ਮਾਰਨਗੇ। ਉਹਨਾਂ ਦਾ ਕਹਿਣਾ ਕਿ ਇਹ ਕਾਰਵਾਈ ਲਗਾਤਾਰ ਜਾਰੀ ਰਹੇਗੀ। ਕਿਸੇ ਤਰ੍ਹਾਂ ਦੇ ਇਲਾਕੇ ਦਾ ਜਿੰਨਾ ਵੀ ਨਸ਼ਾ ਮਾਨ ਦਾ ਇਲਾਕਾ ਹੈ, ਪੰਜਾਬ ਦੇ ਪੂਰੇ ਪੰਜਾਬ ਵਿੱਚ ਜਦੋਂ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਕਹਿਣਾ ਹੈ ਕਿ ਨਸ਼ੇ ਵਿਰੁੱਧ ਜਿਹੜਾ ਜੰਗ ਛੇੜਿਆ ਗਿਆ, ਉਹਦੇ ਉਹਨਾਂ ਦਾ ਕਹਿਣਾ ਕਿ ਕਿਸੇ ਵੀ ਬਖਸ਼ਿਆ ਨਹੀਂ ਜਾਏਗਾ ਜਿਹੜਾ ਨਸ਼ੇ ਦੇ ਵਿਰੁੱਧ ਜੰਗ ਚਲਾ।
ਉਹ ਬਿਲਡਿੰਗ।
ਉਹ ਪਿੱਛੇ ਆ ਜਾ, ਪਿੱਛੇ ਪਿੱਛੇ। ਉਹ ਕਰ ਗਿਆ, ਕਰ ਗਈ। ਦੁਬਾਰਾ ਫਿਰ ਕਾਰਵਾਈ ਹੋ ਰਹੀ ਕਿ ਅਚਾਨਕ ਜਿਹੜੇ ਥੱਲੇ ਔਰ ਉਹਨਾਂ ਦੇ ਛੱਜੇ ਵਧਾਏ ਜਾ ਰਹੇ ਨੇ ਔਰ ਬਾਹਰ ਬਾਹਰ ਸਾਰਾ ਥੱਲੇ ਥੱਲੇ ਅੱਗੇ ਫੜੇ ਢਾਹ ਦੁਬਾਰਾ ਫਿਰ ਕਾਰਵਾਈ ਦੇਖਿਆ ਕਿ ਇੱਥੇ।
ਕਿੱਥੇ ਗਈ ਕਿੱਥੇ ਜਿਹਦੇ ਕਿਸ ਔਰ ਹੁਣੇ ਦੇਖੋ, ਗੇਟ ਤੇ ਗੇਟ ਔਰ ਨੋਟਿਸ ਵੀ ਲੱਗੇ ਨੇ ਕਿ ਪਹਿਲਾਂ ਤੇ ਹੁਣ ਕਾਰਵਾਈ ਬਕਾਇਦਾ ਦੇਖੋ। ਕੋਈ ਜਾਂ ਤਾਂ ਨਸ਼ਾ ਛੱਡ ਜਾਂ ਫਿਰ ਪੰਜਾਬ ਛੱਡੋ। ਇਹ ਨਹੀਂ ਤਾਂ ਪੰਜਾਬ ਦਾ ਛੱਡਣਾ ਪਏਗਾ। ਔਰ ਇਹ ਬਕਾਇਦਾ ਨਗਰ ਕੌਂਸਲ ਵੱਲੋਂ।
ਲਓ ਜੀ, ਗਲੀਆਂ।
ਮੈਡਮ ਜਿੰਦਾਬਾਦ, ਜਿੰਦਾਬਾਦ। ਪੰਜਾਬ ਪੁਲਿਸ ਜਿੰਦਾਬਾਦ, ਪੰਜਾਬ ਪੁਲਿਸ ਜਿੰਦਾਬਾਦ। ਮੈਡਮ ਐਸਐਸਪੀ ਜਿੰਦਾਬਾਦ, ਮੈਡਮ ਐਸਐਸਪੀ ਜਿੰਦਾਬਾਦ। ਪੁਲਿਸ ਪ੍ਰਸ਼ਾਸਨ ਜਿੰਦਾਬਾਦ।
ਦੂਜਾ ਸੀਮਿੰਟ ਨਾਲ ਬਣਾਇਆ ਹੋਇਆ।
ਪੰਜਾਬ ਸਰਕਾਰ ਜਿੰਦਾਬਾਦ, ਪੰਜਾਬ ਪੁਲਿਸ।
ਨਾ ਏ ਨੇ, ਨਾ ਬੀ ਨੇ, ਸੀ ਨੇ, ਨਾ ਇਹ ਅਕਾਲੀ ਦਲ ਵੀ, ਭਾਜਪਾ ਵੀ, ਕਾਂਗਰਸ, ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ। ਸਮਝ ਸਹਿ ਦਿੰਦੇ ਰਹੇ ਨੇ ਇਹਨਾਂ ਨੂੰ। ਇਸ ਕਰਕੇ ਇਹਨਾਂ ਦਾ ਕੰਮ ਜਾ ਕੇ ਵੱਧ ਗਿਆ ਸੀਗਾ। ਆਮ ਆਦਮੀ ਪਾਰਟੀ ਨੇ ਉਪਰਾਲਾ ਕੀਤਾ ਤੇ ਕਰਕੇ ਹਟੂਗੀ। ਅਸੀਂ ਆਉਣ ਵਾਲੇ ਨੌਜਵਾਨ ਬੱਚਿਆਂ ਨੂੰ ਬਚਾਉਣਾ ਹੈ। ਸਭ ਤੋਂ ਵੱਡੀ ਗੱਲਬਾਤ ਆ। ਅਸੀਂ ਇਹਦੇ ਲਈ ਆਪਣਾ ਤਨ ਤੇ ਮਨ ਤੇ ਧਨ ਦੇ ਨਾਲ ਸੇਵਾ ਕਰਨੀ ਹੈ। ਅਸੀਂ ਪੂਰਾ ਜਿਹੜਾ ਨਸ਼ਾ ਵੇਚੂਗਾ ਉਹਨੂੰ ਜੇਲ੍ਹਾਂ 'ਚ ਧੱਕਾਂਗੇ ਤੇ ਉਹਨਾਂ ਦੇ ਮਕਾਨ ਵੀ ਢਾਏ ਜਾਣਗੇ।
ਯੁੱਧ ਨਸ਼ੇ ਵਿਰੁੱਧ ਛੇੜਤਾ ਹੈਗਾ ਤੇ ਪਹਿਲਾਂ ਵੀ ਸਰਕਾਰ ਦਾ ਬੜਾ ਸਖਤ ਰਵੱਈਆ ਰਿਹਾ ਹੈ।
ਬਟ ਇਸ ਬਾਰੇ ਸਰਕਾਰ ਨੇ ਇੱਕ ਆਲ ਆਊਟ ਅਪਰੋਚ ਰੱਖੀ ਹੈ ਕਿ ਇੱਕ ਵਾਰ ਟਾਈਪ ਦੀ ਅਪਰੋਚ ਰੱਖੀ ਹੈ। ਪੂਰਾ ਕਾ ਪੂਰਾ ਸਰਕਾਰ ਦੀ ਮਸ਼ੀਨਰੀ ਨਸ਼ੇ ਦੇ ਕਾਰੋਬਾਰ ਦੇ ਪਿੱਛੇ ਪੈ ਗਈ ਹੈਗੀ। ਉਹਦੇ ਲੜੀ ਦੇ ਅੰਡਰ ਹੀ ਅਸੀਂ ਸਾਰੇ ਕੇ ਸਾਰੇ ਜੋ ਸਾਡੇ ਏਰੀਆ ਦੇ ਡਰੱਗ ਸਮਗਲਰਸ ਤੇ ਪੈਡਲਰਸ ਨੇ, ਉਹਨਾਂ ਦੀ ਲਿਸਟ ਬਣਾਈ ਹੋਈ ਹੈ। ਅਸੀਂ ਉਹਨਾਂ ਦੀ ਰੇਡਸ ਵੀ ਕਰਦੇ ਰਹਿੰਦੇ ਤੇ ਵੱਖਰੇ ਵੱਖਰੇ ਲਾਜ਼ ਦੇ ਅੰਡਰ ਜੋ ਵੀ ਪ੍ਰੋਵੀਜ਼ਨਸ ਹੁੰਦੇ, ਉਹਨਾਂ ਨੂੰ ਯੂਜ਼ ਕਰਦੇ ਹੋਏ ਅਗਰ ਉਹ ਜੋ ਕ੍ਰਾਈਮ ਦਾ ਮਨੀ ਯੂਜ਼ ਕਰਕੇ ਕੋਈ ਪ੍ਰਾਪਰਟੀ ਬਣਾਉਂਦੇ ਹੈ ਕਿਤੇ, ਜਿਵੇਂ ਅੱਜ ਵਾਲੇ ਜੋ ਹੈ ਸਰਕਾਰੀ ਜ਼ਮੀਨ ਦੇ ਉੱਪਰ ਹੀ ਐਨਕਰੋਚਮੈਂਟ ਕਰਕੇ ਇਹਨਾਂ ਨੇ ਘਰ ਬਣਾਏ ਹੋਏ ਔਰ ਕਾਰੋਬਾਰ ਇਹਨਾਂ ਦਾ ਨਸ਼ੇ ਦਾ ਹੈਗਾ, ਤਾਂ ਇਦਾਂ ਦੇ ਜੋ ਬੰਦੇ, ਉਹਨਾਂ ਦੇ ਉੱਪਰ ਸਖਤ ਰਵੱਈਆ ਰੱਖਦੇ ਹੋਏ ਸਰਕਾਰ ਨੇ ਪੂਰੀ ਪੂਰੀ ਸਰਕਾਰੀ ਮਸ਼ੀਨਰੀ ਨੂੰ ਯੂਜ਼ ਕਰਦੇ ਹੋਏ ਐਕਸ਼ਨ ਦਾ ਸਾਨੂੰ ਗੋ ਅਹੈਡ ਦਿੱਤਾ ਹੋਇਆ ਹੈਗਾ। ਉਹਦੇ ਅੰਡਰ ਹੀ ਅੱਜ ਨਗਰ ਕੌਂਸਲ ਦਾ anti encroachment drive cum action against drug peddlers ਹੈਗਾ ਤੇ ਉਹਦੇ ਅੰਡਰ ਹੀ ਪੁਲਿਸ ਇੱਥੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਦੇ ਹੋਏ ਆਈ ਹੈਗੀ।
ਮੈਡਮ, ਕਿੰਨੇ ਮਕਾਨਾਂ ਦੇ ਉੱਪਰ ਜਿਹੜਾ ਹੈ ਬੁਲਡੋਜ਼ਰ ਫੇਰਿਆ ਜਾ ਰਿਹਾ ਹੈ?
ਨਗਰ ਕੌਂਸਲ ਨੇ 6 ਮਕਾਨਾਂ ਦੇ ਉੱਪਰ ਨੋਟਿਸਸ ਲਾਏ ਸੀਗੇ ਤੇ ਉਹਨਾਂ ਨੇ ਆਪਣਾ ਸਾਰਾ ਰਿਕਾਰਡ ਚੈੱਕ ਕਰਕੇ ਹੀ ਪੁਲਿਸ ਨੂੰ ਦੱਸਿਆ ਸੀਗਾ। ਤੇ ਆ ਜਿੰਨੇ ਵੀ ਪਰਸਨਸ ਨੇ, ਇਹਨਾਂ ਦੇ ਉੱਪਰ ਮਲਟੀਪਲ FIRs ਹੈ NDPS act ਕੇ ਅੰਡਰ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਜੋ ਮੇਨ ਹੈ ਉਹ ਸੁਨੀਲ ਬਾਬਾ ਤੇ ਅਸਲਮ ਦੋਨੋਂ ਬ੍ਰਦਰਸ ਨੇ। ਵਜ਼ੀਰ ਇਹਨਾਂ ਦੇ ਫਾਦਰ ਦਾ ਨਾਂ ਹੈਗਾ। ਇਹਨਾਂ ਦੇ ਦੋਨਾਂ ਦੇ ਉੱਪਰ ਪੰਜ ਪੰਜ ਮੁਕੱਦਮੇ ਨੇ ਤੇ ਹੋਰ ਵੀ ਇਹਨਾਂ ਦਾ ਕਾਰੋਬਾਰ ਹੀ ਡਰੱਗਸ ਦਾ ਹੈਗਾ ਤੇ ਆ ਛੱਡਦੇ ਹੀ ਨਹੀਂ ਹੈ। ਤੇ ਉਹਦੇ ਨਾਲ ਕੁਝ ਲੇਡੀ ਵੀ ਹੈ, ਸ਼ਿੰਦੀ ਨਾਂ ਦੀ ਲੇਡੀ ਮੋਹਿੰਦਰੋ ਹੈਗੀ, ਇਦਾਂ ਦੇ ਇੱਥੇ ਲੇਡੀਜ਼ ਵੀ ਆਹੀ ਕੰਮ ਕਰ ਰਹੀ ਹੈ ਤੇ ਮਲਟੀਪਲ ਉਹਨਾਂ ਦੇ ਉੱਪਰ ਵੀ FIRs ਹੈ। ਵੱਖਰੇ ਵੱਖਰੇ ਟਾਈਮਸ ਦੇ ਉੱਪਰ ਇਹਨਾਂ ਦੇ ਕੋਲੋਂ ਡਰੱਗਸ ਤੇ ਹੋਰ ਵੀ ਕੰਟਰਾਬੈਂਡ ਰਿਕਵਰ ਹੋਏ ਹੈ ਤੇ ਇਹ ਛੱਡਦੇ ਨਹੀਂ ਹੈ। ਤੇ ਫਿਰ ਹੁਣ ਸਰਕਾਰ ਦੀ ਕੋਈ ਲੀਨੀਐਂਸੀ ਨਹੀਂ, ਕਿਉਂਕਿ ਇਹਨਾਂ ਨੇ ਜੋ ਘਰ ਵੀ ਬਣਾਏ ਉਹ ਵੀ ਸਰਕਾਰੀ ਜ਼ਮੀਨ ਦੇ ਉੱਪਰ, ਨਗਰ ਕੌਂਸਲ ਦੀ ਜ਼ਮੀਨ ਦੇ ਉੱਪਰ ਬਣਾਏ ਹੋਏ ਤੇ ਪੈਸਾ ਵੀ ਸਾਰਾ ਕਾ ਸਾਰਾ ਜੋ ਹੈ ਕੰਸਟਰਕਸ਼ਨ ਦਾ ਉਹ ਨਸ਼ੇ ਦੇ ਕਾਰੋਬਾਰ ਤੋਂ ਇਹਨਾਂ ਨੇ ਇਕੱਠਾ ਕੀਤਾ।
ਮੈਡਮ, ਜਿੰਨੇ ਜਿੰਨੇ ਲੋਕ ਵੀ ਉਰੇ ਹੈ, ਉਰੇ ਸਾਰੇ ਮੰਨਦੇ ਨੇ ਵੀ ਅਸੀਂ ਸਾਰੇ ਨਸ਼ਾ ਵੇਚਦੇ ਵੀ ਹਾਂ, ਬਹੁਤ ਦੇਰ ਤੋਂ ਵੇਚ ਰਹੇ ਹਾਂ। 10 ਸਾਲ ਪਹਿਲਾਂ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਇਹ ਕਾਰਵਾਈ ਉਰੇ ਹੋਈ ਸੀਗੀ, ਜਦੋਂ ਕਾਫੀ ਇੱਟਾਂ ਉੱਟਾਂ ਵੀ ਚੱਲੀਆਂ।
ਜੀ ਦੇਖੀਏ, ਔਰ ਵੀ ਨਹੀਂ, ਨਹੀਂ ਜੀ, ਦੇਖੀਏ, ਅਗਰ ਕਰਦੇ ਹੈ ਤੇ ਉਹ ਵੀ ਇਹਨਾਂ ਦੇ ਉੱਪਰ ਜੋ ਬਣਦੀ ਕਾਨੂੰਨੀ ਕਾਰਵਾਈ ਹੋਏਗੀ ਉਹ ਲਿੱਤੀ ਜਾਏਗੀ ਤੇ ਆ ਸਰਕਾਰ ਵੱਲੋਂ ਕੋਈ ਰਿਹਾਇਸ਼ ਨਹੀਂ ਇਹਦੇ ਵਿੱਚ। ਕੱਲ ਜੋ ਤੁਸੀਂ ਪੁੱਛ ਰਹੇ ਹੋ ਤਿੰਨ ਨੋਟਿਸਸ ਦਾ, ਉਹ 68F ਦੇ ਅੰਡਰ ਅਸੀਂ ਉਹਨਾਂ ਦੇ ਫਰੀਜ਼ਿੰਗ ਆਰਡਰਸ ਲਾਏ ਹੈ। ਹੁਣ ਉਹ ਵਾਲੀ ਵੀ ਪ੍ਰਕਿਰਿਆ ਚੱਲ ਗਈ ਹੈਗੀ, ਉਹ ਵੱਖਰੀ ਹੈਗੀ। ਉਹ NDPS ਦੇ ਅੰਡਰ ਅਸੀਂ ਪ੍ਰਾਪਰਟੀ ਕਰਕੇ ਬਣਾਈ ਗਈ ਹੈ, ਉਹਨੂੰ ਫਰੀਜ਼ ਤੇ ਸੀਜ਼ ਕਰ ਸਕਦੀ ਹੈ ਸਰਕਾਰ ਅੰਡਰ ਲੀਗਲ ਪਾਵਰਸ, ਤੋਂ ਉਹ ਯੂਜ਼ ਕਰਦੇ ਹੋਏ ਅਸੀਂ ਉਹ ਵੀ ਪ੍ਰਕਿਰਿਆ ਸ਼ੁਰੂ ਕਰਾਈ ਹੈ। ਤੋਂ ਆਹੀ ਮੈਂ ਮੀਡੀਆ ਕੇ ਥਰੂ, ਮਤਲਬ ਮੀਡੀਆ ਸਾਥੀਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਆ ਸਿਰਫ ਇੱਕ ਕੱਲੀ ਚੀਜ਼ ਨਹੀਂ ਹੈਗੀ। ਪੰਜਾਬ ਪੁਲਿਸ ਤੇ ਸਰਕਾਰ ਪੂਰੇ ਹਰ ਚੀਜ਼ ਜੋ ਲੀਗਲੀ ਅਵੇਲੇਬਲ ਹੈ ਉਹਨੂੰ ਯੂਜ਼ ਕਰਦੇ ਹੋਏ ਨਸ਼ੇ ਦਾ ਜੋ ਇਹ ਕਾਲਾ ਧੰਦਾ ਹੈਗਾ, ਇਹਦੀ ਕਮਰ ਨੂੰ ਤੋੜਨ ਦੀ ਸਰਕਾਰ ਨੇ ਪੂਰੀ ਨੀਅਤ ਬਣਾ ਲਈ ਹੈਗੀ ਤੇ ਉਹਦੇ ਅੰਡਰ ਹੀ ਇਹ ਵੱਖਰੇ ਵੱਖਰੇ ਏਰੀਆਜ਼ ਦੇ ਉੱਪਰ ਵੱਖਰੇ ਵੱਖਰੇ ਸਾਡੇ ਮੁਹਿੰਮ ਚੱਲ ਰਹੀ ਹੈ। ਇਹਦੇ ਨਾਲ ਨਾਲ ਮੈਂ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਮੀਡੀਆ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਮੀਡੀਆ ਵੀ ਸਾਡੇ ਜੋ ਇਹ ਐਕਸ਼ਨ ਹੈਗਾ ਉਹਨੂੰ ਬਹੁਤ ਵਧੀਆ ਤਰੀਕੇ ਨਾਲ ਕੋਆਪਰੇਟ ਵੀ ਕਰ ਰਹੇ ਤੇ ਆਪਣਾ ਸਹਿਯੋਗ ਦੇ ਰਹੇ। ਲੋਕੀ ਵੀ ਵੱਧ ਚੜ੍ਹ ਕੇ ਸਾਡਾ ਸਹਿਯੋਗ ਕਰ ਰਹੇ ਨੇ, ਸਰਕਾਰ ਦਾ ਸਹਿਯੋਗ ਕਰ ਰਹੇ ਨੇ, ਪੰਜਾਬ ਪੁਲਿਸ ਦਾ ਸਹਿਯੋਗ ਕਰ ਰਹੇ ਨੇ ਤੇ ਲੋਕੀ ਵੀ ਸਾਡੇ ਨਾਲ ਇਨਫੋਰਮੇਸ਼ਨ ਬਹੁਤ ਖੁੱਲ੍ਹ ਕੇ ਤੇ ਬਹੁਤ ਕੌਨਫੀਡੈਂਸ ਦੇ ਨਾਲ ਸ਼ੇਅਰ ਕਰ ਰਹੇ ਨੇ ਤੇ ਸੰਪਰਕ ਮੀਟਿੰਗਸ ਵੀ ਅਸੀਂ ਲੋਕਾਂ ਦੇ ਨਾਲ ਕਰ ਰਹੇ ਹਾਂ ਤੇ ਜੋ ਜੈਨੂਇਨ ਲੋਕੀ ਉਹਨਾਂ ਦੇ ਇਸ਼ੂਜ਼ ਨੂੰ ਅਸੀਂ ਸੋਲਵ ਕਰਨ ਦਾ ਟਰਾਈ ਕਰਦੇ, ਲੇਕਿਨ ਜੋ ਇਲੀਗਲ ਐਕਟੀਵਿਟੀਜ਼ ਦੇ ਵਿੱਚ ਇੰਡਲਜਡ ਨੇ ਲੋਕੀ, ਉਹਨਾਂ ਦੇ ਅਗੇਂਸਟ ਜੋ ਵੀ ਬਣਦੀ ਕਾਰਵਾਈ ਪੰਜਾਬ ਪੁਲਿਸ ਵੱਲੋਂ ਲਾਈ ਜਾ ਰਹੀ ਹੈ। Thank you.
So SSP ਸਾਹਿਬ ਨੇ ਕਿਹਾ।